Lokchetna TV ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਅ, ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਗੱਲ ਆਪਾਂ ਕਰਾਂਗੇ ਅੱਜ ਤਰਨਤਾਰਨ ਬਾਈ ਇਲੈਕਸ਼ਨ ਦੇ ਰਿਜ਼ਲਟ ਦੀ। ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਸਾਰੇ ਸਿਆਸੀ ਪੰਡਤਾਂ ਦੀਆਂ, ਸਾਰੀਆਂ ਸਿਆਸੀ ਪਾਰਟੀਆਂ ਦੀਆਂ, ਸਾਰੇ ਪੰਜਾਬ ਦੇ ਲੋਕਾਂ ਦੀਆਂ, ਈਵਨ ਕਿ ਬਾਹਰ ਬੈਠੇ ਪੰਜਾਬੀਆਂ ਦੀਆਂ ਵੀ ਨਜ਼ਰਾਂ ਜਿਹੜੀਆਂ ਉਹ ਤਰਨਤਾਰਨ ਸੀਟ ਦੇ ਉੱਤੇ ਲੱਗੀਆਂ ਸੀ ਕਿ ਕਿਸ ਨੂੰ ਜਿੱਤ ਹਾਸਲ ਹੁੰਦੀ ਹੈ ਤੇ ਕੌਣ ਇਸ ਅ, ਇਲੈਕਸ਼ਨ ਦੇ ਵਿੱਚ ਅੱਗੇ ਜਾਂਦਾ ਤੇ ਕੌਣ ਪਿੱਛੇ ਰਹਿੰਦਾ ਹੈ, ਕੌਣ ਖੱਟਦਾ ਤੇ ਕੌਣ ਗਵਾਉਂਦਾ ਹੈ। ਸੋ ਜਿੱਥੋਂ ਤੱਕ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿੰਨੇ ਵੀ ਜਿਹੜੇ ਮੋਹਰਲੀ ਕਤਾਰ ਦੇ ਲੀਡਰ ਹੋਣ, ਅ, ਜਦੋਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅ, ਮੌਤ ਹੋਈ ਹੈ, ਉਹਨਾਂ ਤੋਂ ਬਾਅਦ ਇਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘੜਮੱਸ ਪਿਆ ਹੋਇਆ ਹੈ। ਅ, ਬਹੁਤ ਸਾਰੇ ਸੀਨੀਅਰ ਲੀਡਰਾਂ ਨੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਮੁੱਦਾ ਬਣਾ ਕੇ ਪੰਥਕ ਅ, ਰਵਾਇਤਾਂ ਨੂੰ, ਪੰਥਕ ਸਿਧਾਂਤਾਂ ਨੂੰ ਢਾਹ ਲਾਉਣ ਦਾ ਦੋਸ਼ ਲਾ ਕੇ ਉਹਨਾਂ ਦੇ ਵਿਰੁੱਧ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅ, ਮੌਜੂਦਾ ਪ੍ਰਧਾਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਜਿਵੇਂ ਕਿਵੇਂ ਕਰਕੇ ਉਹਨਾਂ ਨੂੰ ਸੱਤੇ ਤੋਂ ਲਾਂਭਾ ਕੀਤਾ ਜਾਵੇ। ਔਰ ਜਿੱਥੋਂ ਤੱਕ ਸਿਆਸੀ ਪਾਰਟੀਆਂ ਦਾ ਸਵਾਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਅ, ਇਹ ਸਾਰੀਆਂ ਜਿਹੜੀਆਂ ਅ, ਪਾਰਟੀਆਂ ਹੈਗੀਆਂ ਉਹ ਵੀ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਦੀਆਂ ਆ ਰਹੀਆਂ। ਹੁਣ ਜਿਹੜੀ ਆਹ ਇਲੈਕਸ਼ਨ ਗਿਆਰਾਂ ਤਰੀਕ ਨੂੰ ਹੋਈ ਹੈ ਤਰਨਤਾਰਨ ਸੀਟ ਦੇ ਉੱਤੇ, ਉਹਦਾ ਜਿਹੜਾ ਰਿਜ਼ਲਟ ਕੱਲ ਆ ਗਿਆ ਤੇ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਅ, ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਔਰ ਇਹਨਾਂ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਦੱਸ ਦਿੱਤਾ ਹੈ ਕਿ ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਢੇਰੀ ਨੇ ਤਕਦੀਰਾਂ ਕਦ ਬਦਲਾਈਆਂ ਨੇ, ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਹੈ ਉਹਨਾਂ ਦੇ ਹੀ ਰਾਸ ਠੋਕਰਾਂ ਆਈਆਂ ਨੇ। ਸੋ ਬਹੁਤ ਸਾਰੀਆਂ ਠੋਕਰਾਂ ਖਾ ਕੇ, ਬਹੁਤ ਸਾਰੀਆਂ ਜਿਹੜੀਆਂ ਮੁਸੀਬਤਾਂ ਝੱਲ ਕੇ, ਬਹੁਤ ਸਾਰੀ ਜਲਾਲਤ ਝੱਲ ਕੇ ਜਿਹੜੀ ਇਹਨਾਂ ਸਿਆਸੀ ਦਰਿੰਦਿਆਂ ਨੇ ਅ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬੇਲੋੜੀ ਪੱਲੇ ਪਾਈ ਸੀ, ਉਹਨਾਂ ਸਾਰੀਆਂ ਨੂੰ ਸਰ ਕਰਕੇ ਅ, ਸਰਦਾਰ ਸੁਖਬੀਰ ਸਿੰਘ ਜਿਹੜੇ ਕੱਲਮ ਕੱਲੇ ਉਸ ਤਰਨਤਾਰਨ ਦੇ ਮੈਦਾਨ ਦੇ ਵਿੱਚ ਸੀ। ਜੇ ਮੈਂ ਹੁਣ ਬਾਕੀ ਦੀਆਂ ਗੱਲਾਂ ਕਰਾਂ ਤੇ ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਟੈਸਟ ਕੀਤਾ ਔਰ ਉਹਦੇ ਵਿੱਚ ਸਾਰੀ ਮਸ਼ੀਨਰੀ, ਸਾਰੀ ਪੁਲਿਸ ਡਿਪਾਰਟਮੈਂਟ, ਸਾਰੇ ਮੁਲਾਜ਼ਮ ਜਿਹੜੇ ਸਰਕਾਰ ਦੇ ਦਬਾਅ ਦੇ ਅਧ- ਅਧੀਨ ਸੀਗੇ ਜਾਂ ਜਿਹੜੇ ਪ੍ਰਭਾਵ ਦੇ ਥੱਲੇ ਸੀ, ਉਹਨਾਂ ਨੇ ਪੂਰੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਤਰਨਤਾਰਨ ਦੀ ਸੀਟ ਨੂੰ ਜਿੱਤ ਕੇ ਨਹੀਂ ਬਲਕਿ ਲੁੱਟਣ ਲਈ ਜਿਹੜੀ ਪਿਛਲੇ ਡੇਢ ਦੋ ਮਹੀਨੇ ਤੋਂ ਜਿਹੜੀ ਮੂਵਮੈਂਟ ਜਿਹੜੀ ਚਲਾਈ ਹੋਈ ਸੀ, ਲਹਿਰ ਚਲਾਈ ਹੋਈ ਸੀ। ਉਹਦੇ ਨਾਲ ਨਾਲ ਜਿੱਥੋਂ ਤੱਕ ਮੈਂ ਗੱਲ ਕਰਾਂ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਨੇ ਵੀ ਇੱਕ ਕਮਜ਼ੋਰ ਕੈਂਡੀਡੇਟ ਜਾਣ ਬੁੱਝ ਕੇ ਸੱਤਾ ਧਿਰ ਆਮ ਆਦਮੀ ਪਾਰਟੀ ਨੂੰ ਜਿਹੜਾ ਸਹਿਯੋਗ ਕਰਨ ਦੇ ਲਈ, ਉਹਨਾਂ ਨੂੰ ਜਿੱਤ ਆਸਾਨ ਬਣਾਉਣ ਦੇ ਲਈ ਜਿਹੜਾ ਉਹਦੇ ਲਈ ਉਹਨਾਂ ਨੇ ਉਹਨਾਂ ਦਾ ਸਹਿਯੋਗ ਕੀਤਾ। ਇੱਕ ਜਿਹੜਾ ਕਰਨਵੀਰ ਸਿੰਘ ਬੁਰਜ ਹੈ, ਉਹਨਾਂ ਨੂੰ ਜਿਹੜਾ ਇਲੈਕਸ਼ਨ ਦੇ ਵਿੱਚ ਉਤਾਰਿਆ। ਜਿੱਥੋਂ ਤੱਕ ਇੱਕ ਹੋਰ ਧੜਾ ਜਿਹੜਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਛਲੇ ਕਰੀਬ ਡੇਢ ਸਾਲਾਂ ਤੋਂ ਟਾਰਗੇਟ ਕਰਦੇ ਆ ਰਹੇ ਹੈ, ਉਹਨਾਂ ਦਾ ਜਿਹੜਾ ਇੱਕ ਅੰਮ੍ਰਿਤਪਾਲ ਹੈ, ਜਿਹੜਾ ਜਿਹੜਾ ਜੇਲ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ ਦੇ ਵਿੱਚ ਬੰਦ ਹੈ, ਉਹਨਾਂ ਨੇ ਪਾਰਟੀ ਬਣਾਈ ਹੈ ਵਾਰਸ ਪੰਜਾਬ ਦੇ। ਉਹਦੇ ਵਿੱਚ ਸਾਰੀਆਂ ਧਿਰਾਂ ਇਕੱਠੀਆਂ ਹੋ ਗਈਆਂ, ਵਾਰਸ ਪੰਜਾਬ ਦੇ ਵੀ ਸੀ ਉਹਦੇ ਵਿੱਚ, ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨਾਲੋਂ ਟੁੱਟ ਕੇ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਵਾਂ ਚੁੱਲ੍ਹਾ ਦਲ ਕਹਿੰਦਾ, ਔਰ ਜਿਹੜੇ ਉਹ ਆਪਣੇ ਆਪ ਨੂੰ ਪੁਨਰ ਸਰਜੀਤੀ ਅਕਾਲੀ ਦਲ ਕਹਿੰਦੇ ਆ, ਉਹ ਵੀ ਸੀਗੇ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਉਹਨਾਂ ਦੀ ਪਾਰਟੀ ਵੀ ਉਹਦੇ ਵਿੱਚ ਇਨਵੋਲਵ ਸੀ, ਸ਼ਾਮਲ ਸੀ। ਔਰ ਜਿਹੜੇ ਜਿੰਨੇ ਵੀ ਪੰਥਕ ਧਿਰਾਂ ਨੇ, ਉਹ ਸਾਰੀਆਂ ਜਿਹੜੀਆਂ ਉਸ ਵਾਰਸ ਪੰਜਾਬ ਦੇ ਕੈਂਡੀਡੇਟ ਮਨਦੀਪ ਸਿੰਘ ਖਾਲਸਾ ਦੀ ਪਿੱਠ ਦੇ ਉੱਤੇ ਸੀ। ਔਰ ਜਿੰਨੀਆਂ ਇਹਦੇ ਨਾਲ ਨਾਲ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਸੀ, ਗਰਮ ਗਰਮ ਖਿਆਲੀ ਲੋਕ ਸੀ, ਉਹਨਾਂ ਨੇ ਸਾਰਿਆਂ ਨੇ ਮਨਦੀਪ ਸਿੰਘ ਖਾਲਸਾ ਨੂੰ ਸਪੋਰਟ ਕੀਤਾ। ਤੇ ਉਹਨਾਂ ਦਾ ਇੱਕੋ ਇੱਕ ਮਕਸਦ ਸੀਗਾ ਕਿ ਜਿਵੇਂ ਕਿਵੇਂ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹਨੂੰ ਹਰਾਇਆ ਜਾਵੇ। ਔਰ ਇਸ ਦੇ ਨਾਲ ਨਾਲ ਬੀਜੇਪੀ ਦਾ ਕੈਂਡੀਡੇਟ ਵੀ ਉੱਥੇ ਜਿਹੜਾ ਮੌਜੂਦ ਸੀਗਾ, ਸ਼ਾਮਲ ਸੀਗਾ। ਬੀਜੇਪੀ ਦਾ ਕੈਂਡੀਡੇਟ ਸੀ ਹਰਜੀਤ ਸਿੰਘ ਸੰਧੂ। ਸੋ ਜਿੱਥੋਂ ਤੱਕ ਇਹਨਾਂ ਦੀ ਗੱਲ ਹੈ, ਇਹਨਾਂ ਨੇ ਕਾਂਗਰਸ ਪਾਰਟੀ ਨੇ ਵੀ ਸਹਿਯੋਗ ਕੀਤਾ ਆਮ ਆਦਮੀ ਪਾਰਟੀ ਨੂੰ, ਔਰ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਸੀ ਉਹਨਾਂ ਨੇ ਵੀ ਮਤਲਬ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਫੰਡਿੰਗ ਕੀਤੀ, ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਤਾਂ ਕਿ ਉਹ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਸੱਟ ਮਾਰ ਸਕਣ, ਉਹਨਾਂ ਦੀਆਂ ਵੋਟਾਂ ਤੋੜ ਸਕਣ, ਤਾਂ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਰਾਹ ਏ ਉਹ ਜਿੱਤ ਦਾ ਮੋਕਲਾ ਹੋ ਜੇ। ਹੁਣ ਜੇ ਮੈਂ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ ਇਹਨਾਂ ਤੋਂ ਅਲੱਗ ਹੋਏ ਜਿਹੜੇ ਆਪਣੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਬੜੀਆਂ ਵੱਡੀਆਂ ਗੱਲਾਂ ਮਾਰੀਆਂ। ਉਹਨਾਂ ਨੇ ਆਪਣੇ ਆਪ ਨੂੰ ਕਿਹਾ ਕਿ ਮੈਂ ਜੀ ਬਹੁਤ ਪੰਥਕ ਹਿਤੈਸ਼ੀ ਹੈ, ਔਰ ਜਿੰਨਾ ਪੰਥ ਨੂੰ ਢਾਹ ਲਾਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਢਾਹ ਲਾਈ, ਵੀ ਮੈਂ ਤਾਂ ਬਿਲਕੁਲ ਦੁੱਧ ਧੋਤਿਆ ਹੈ। ਔਰ ਉਹਨਾਂ ਨੇ ਪੰਥਕ ਮੁੱਦੇ ਨੂੰ ਉਭਾਰ ਕੇ ਆਪਣਾ ਤਾਂ ਉਹ ਕੋਈ ਕੈਂਡੀਡੇਟ ਨਹੀਂ ਦੇ ਸਕੇ, ਪਰ ਉਹਨਾਂ ਨੇ ਵਾਰਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ ਨੂੰ ਜਿਹੜਾ ਇੱਕ ਸਹਿਯੋਗ ਦੇ ਕੇ ਇਹ ਗੱਲ ਦਾ ਜਿਹੜਾ ਰਸਤਾ ਖੋਲ੍ਹਤਾ। ਉਹਨਾਂ ਨੇ ਇਹ ਗੱਲ ਲੋਕਾਂ ਦੇ ਸਾਹਮਣੇ, ਪੰਜਾਬੀਆਂ ਦੇ ਲੋਕਾਂ ਸਾਹਮਣੇ ਸਪਸ਼ਟ ਕਰਤੀ ਕਿ ਉਹ ਪੰਜਾਬ ਦੀ ਖੇਤਰੀ ਪਾਰਟੀ ਨਾਲ ਨਹੀਂ, ਉਹ ਪੰਜਾਬ ਦੇ ਮੁੱਦਿਆਂ ਵੱਲ ਨਹੀਂ, ਉਹ ਪੰਜਾਬ ਦੇ ਪੰਥਕ ਮੁੱਦਿਆਂ ਵੱਲ ਨਹੀਂ, ਉਹ ਤੇ ਸਿਰਫ ਦਿੱਲੀ ਦੀ ਚਾਕਰੀ ਜਾਂ ਜਿਹੜੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ, ਕੁੱਟਣਾ ਚਾਹੁੰਦੇ ਆ, ਇਸ ਨੂੰ ਬਰਬਾਦ ਕਰਨਾ ਚਾਹੁੰਦੇ ਆ, ਇਹ ਤਾਂ ਉਹਨਾਂ ਦੇ ਨਾਲ ਨੇ।
ਸੋ ਮੈਂ ਇੱਥੇ ਗਿਆਨੀ ਹਰਪ੍ਰੀਤ ਸਿੰਘ ਤੁਹਾਡੇ ਬਾਰੇ ਕਹਿਣਾ ਚਾਹੂੰਗਾ ਕਿ ਵੱਡੀਆਂ ਗੱਲਾਂ ਮਾਰਨ ਵਾਲਿਆ ਸੁਣ, ਵੱਡੀਆਂ ਗੱਲਾਂ ਮਾਰਨ ਵਾਲਿਆ ਸੁਣ, ਨਿੱਕੀਆਂ ਖੁਸ਼ੀਆਂ ਐਦਾਂ ਨਹੀਂ ਰੋਲੀ ਦੀਆਂ, ਨਿੱਕੀਆਂ ਖੁਸ਼ੀਆਂ ਐਦਾਂ ਨਹੀਂ ਰੋਲੀ ਦੀਆਂ, ਜ਼ਖਮ ਟਾਂਕੇ ਆਰਿਆਂ ਨਾਲ ਨਹੀਂ ਕੱਟੀ ਦੇ, ਜ਼ਖਮ ਟਾਂਕੇ ਆਰਿਆਂ ਨਾਲ ਨਹੀਂ ਕੱਟੀ ਦੇ, ਧਰਮ ਕੰਡੇ ਤੇ ਕਦੇ ਲਾਚੀਆਂ ਨਹੀਂ ਤੋਲੀ ਦੀਆਂ। ਤੁਸੀਂ ਹਰ ਹਰਬਾ ਵਰਤਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਥੱਲੇ ਲਾਉਣ ਵਾਸਤੇ, ਔਰ ਤੁਸੀਂ ਹਰ ਹਰਬਾ ਵਰਤਿਆ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਉਹ ਬਰਬਾਦ ਕੀਤਾ ਜਾਵੇ, ਉਹਨੂੰ ਤਬਾਹ ਕੀਤਾ ਜਾਵੇ, ਖਤਮ ਕੀਤਾ ਜਾਵੇ, ਕਿਉਂਕਿ ਤੁਹਾਡੇ ਸਾਰਿਆਂ ਦੀ ਜਿਹੜੀ ਮਨਸਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਬਜ਼ਾ ਕੀਤਾ ਜਾਵੇ। ਪਰ ਮੈਂ ਦਾਦ ਦਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਜਿਨ੍ਹਾਂ ਨੇ ਇੰਨੀਆਂ ਮਤਲਬ ਔਕੜਾਂ ਦੇ ਬਾਵਜੂਦ ਇਹ ਗੱਲ ਜਿਹੜੀ ਉਹਨਾਂ ਨੇ ਸਪਸ਼ਟ ਕਰਤੀ ਪੰਜਾਬੀਆਂ ਨੂੰ ਕਿ ਮੈਨੂੰ ਚਾਹੇ ਸਿਆਸੀ ਪਾਰਟੀ ਮਾਰੇ, ਮੈਨੂੰ ਚਾਹੇ ਦਿੱਲੀ ਤਖਤ ਮਾਰੇ, ਮੈਨੂੰ ਚਾਹੇ ਆਰ ਐਸ ਐਸ ਮਾਰੇ, ਮੈਨੂੰ ਚਾਹੇ ਕੋਈ ਜਿਹੜੇ ਪੰਥ ਵਿਰੋਧੀ ਨੇ ਉਹ ਮਾਰਨ, ਮੈਨੂੰ ਚਾਹੇ ਜਿਹੜੇ ਪੰਜਾਬ ਵਿਰੋਧੀ ਨੇ ਉਹ ਮਾਰਨ, ਮੈਨੂੰ ਕੋਈ ਮਾਰੇ, ਪਰ ਮੈਂ ਜਿਹੜਾ ਹੈ ਉਹ ਹਮੇਸ਼ਾ ਪੰਜਾਬੀਆਂ ਦੇ ਨਾਲ ਹਾਂ, ਪੰਜਾਬੀਆਂ ਦੇ ਨਾਲ ਸੀ ਤੇ ਪੰਜਾਬੀਆਂ ਦੇ ਨਾਲ ਰਹਾਂਗਾ ਰਹਾਂਗਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਜਿਹੜੀ ਪੰਜਾਬੀਆਂ ਦੇ ਸਾਹਮਣੇ ਸਨਮੁਖ ਪੇਸ਼ ਕੀਤੀ ਕਿ ਪਾਟਾ ਗਲਮਾ ਸੀਣ ਨਹੀਂ ਆਇਆ। ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਇਸ ਗੱਲ ਲਈ ਅਹਿਸਾਸ ਕਰਾਤਾ ਕਿ ਪਾਟਾ ਗਲਮਾ ਸੀਣ ਨਹੀਂ ਆਇਆ, ਅੱਜ ਮੈਂ ਅੱਥਰੂ ਪੀਣ ਨਹੀਂ ਆਇਆ। ਪਹਿਲੀ ਗੱਲ ਮੈਂ ਖੁਦ ਨਹੀਂ ਜੰਮਿਆ, ਪਹਿਲੀ ਗੱਲ ਮੈਂ ਖੁਦ ਨਹੀਂ ਜੰਮਿਆ, ਦੂਜੀ ਗੱਲ ਮੈਂ ਜੀਣ ਨਹੀਂ ਆਇਆ। ਉਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਮੈਂ ਜੇ ਪੰਜਾਬ ਦੇ ਵਿੱਚ ਜੰਮਿਆ, ਇੱਥੇ ਹੀ ਮੈਂ ਜੀਣਾ, ਇੱਥੇ ਹੀ ਮਰਨਾ ਤੇ ਪੰਜਾਬ ਲਈ ਮੈਂ ਖੜਾਂਗਾ, ਪੰਜਾਬ ਲਈ ਮਰਾਂਗਾ। ਔਰ ਪਿੱਛੇ ਤਰਾਸਦੀ ਵੀ ਦੇਖੀ ਆਪਾਂ ਨੇ, ਕੁਦਰਤੀ ਆਫਤ ਦੇ ਨਾਲ ਨਾਲ ਸਰਕਾਰੀ ਆਫਤ, ਜਿਹੜੇ ਆ ਹੜ੍ਹ ਆਏ ਹੈ, ਉਹਨਾਂ ਦੇ ਵਿੱਚ ਜੇ ਕੋਈ ਬਾਂਹ ਫੜਨ ਵਾਲਾ ਸੀ, ਕੌਣ ਸੀ? ਸਰਦਾਰ ਸੁਖਬੀਰ ਸਿੰਘ ਬਾਦਲ। ਸੋ ਇਹ ਜਿਹੜੇ ਗੱਲ ਸੀ, ਹੁਣ ਇਹ ਗੱਲ ਇਹਨਾਂ ਜਿਹੜੇ ਪੰਥ ਵਿਰੋਧੀ ਸ਼ਕਤੀਆਂ, ਹੁਣ ਉਹਨਾਂ ਨੂੰ ਲੋਕ ਵੰਗਾਰ ਪਾਉਂਦੇ ਨੇ, ਉਹਨਾਂ ਨੂੰ ਲੋਕ ਕਹਿੰਦੇ ਨੇ ਕਿ ਤੁਸੀਂ ਸਾਨੂੰ ਸਬਜ਼ ਬਾਗ ਤਾਂ ਕੁਝ ਹੋਰ ਦਿਖਾਏ ਤੇ ਤੁਸੀਂ ਅੱਜ ਜਿਹੜੇ ਪੰਜਾਬ ਦੇ ਵਿਰੋਧ ਦੇ ਵਿੱਚ ਖੜ੍ਹ ਗਏ, ਪੰਥ ਦੇ ਵਿਰੋਧ ਦੇ ਵਿੱਚ ਖੜ੍ਹ ਗਏ। ਹੁਣ ਲੋਕਾਂ ਦਾ ਇਹ ਗੱਲ ਉਹਨਾਂ ਪੰਥ ਵਿਰੋਧੀ ਸ਼ਕਤੀਆਂ ਨੂੰ ਇਹ ਤਾਅਨਾ ਹੈ, ਇਹ ਮਿਹਣਾ ਹੈ ਕਿ ਮੇਰੇ ਤੇਰੇ ਬੋਲ ਕਬੋਲ ਹੀ ਬਣ ਗਏ ਮੇਰੀ ਜ਼ਿੰਦਗੀ ਦੇ। ਇਹ ਪੰਜਾਬੀਆਂ ਦੇ ਦਿਲਾਂ ਦੀ ਹੂਕ ਹੈ, ਆਵਾਜ਼ ਹੈ। ਤੇਰੇ ਬੋਲ ਕਬੋਲ ਹੀ ਬਣ ਗਏ ਮੇਰੀ ਜ਼ਿੰਦਗੀ ਦੇ, ਨਫ਼ਰਤ ਮੌਤ ਹੀ ਬਣ ਗਈ ਮੇਰੀ ਜ਼ਿੰਦਗੀ ਦੇ। ਤੂੰ ਕਰ ਵੋਟਾਂ ਦੀ ਖੇਤੀ, ਖੁਰਪੀ ਲੈ ਸ਼ਬਦਾਂ ਦੀ, ਤੂੰ ਕਰ ਵੋਟਾਂ ਦੀ ਖੇਤੀ, ਖੁਰਪੀ ਲੈ ਸ਼ਬਦਾਂ ਦੀ, ਮੇਰੇ ਸੁਪਨੇ ਕਬਰ ਸਮਾ ਗਏ ਮੇਰੀ ਜ਼ਿੰਦਗੀ ਦੇ, ਮੇਰੇ ਸੁਪਨੇ ਕਬਰ ਸਮਾ ਗਏ ਮੇਰੀ ਜ਼ਿੰਦਗੀ ਦੇ। ਇਹ ਪੰਜਾਬ ਦੇ ਲੋਕਾਂ ਦੀ ਇਹ ਜਿਹੜੀਆਂ ਪੰਥ ਵਿਰੋਧੀ ਸ਼ਕਤੀਆਂ, ਲੋਕ ਵਿਰੋਧੀ ਸ਼ਕਤੀਆਂ, ਪੰਜਾਬ ਵਿਰੋਧੀ ਸ਼ਕਤੀਆਂ, ਉਹਨਾਂ ਨੂੰ ਇੱਕ ਤਾਅਨਾ ਹੈ, ਮਿਹਣਾ। ਹੁਣ ਆਪਾਂ ਰਿਜ਼ਲਟ ਦੇ ਉੱਤੇ ਆਈਏ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉੱਥੇ ਪਰਫਾਰਮੈਂਸ ਰਹੀ ਹੈ, ਉਹਦੇ ਬਾਰੇ ਆਪਾਂ ਨੇ ਜ਼ਿਕਰ ਕਰਨਾ ਹੈ। ਹੁਣ ਜੇ ਦੋ ਹਜ਼ਾਰ ਬਾਈ ਦੀ ਆਪਾਂ ਗੱਲ ਕਰੀਏ ਤਾਂ ਕਸ਼ਮੀਰ ਸਿੰਘ ਸੋਹਲ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ, ਚਾਲੀ ਪੁਆਇੰਟ ਚਾਰ ਪੰਜ ਪਰਸੈਂਟ ਵੋਟਾਂ ਲੈ ਕੇ ਜੇਤੂ ਰਹੇ ਸੀ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਛੱਤੀ ਪੁਆਇੰਟ ਜ਼ੀਰੋ ਛੇ ਪਰਸੈਂਟ ਵੋਟਾਂ ਲੈ ਕੇ ਦੂਸਰੇ ਨੰਬਰ ਤੇ ਸੀ ਤੇ ਕਾਂਗਰਸ ਦੇ ਧਰਮਵੀਰ ਗਾਂਧੀ ਅ, ਅ, ਵੀਹ ਪੁਆਇੰਟ ਦੋ ਅੱਠ ਪਰਸੈਂਟ ਵੋਟਾਂ ਲੈ ਕੇ ਤੀਸਰੇ ਨੰਬਰ ਤੇ ਔਰ ਅੰਮ੍ਰਿਤਪਾਲ ਮਹਿਰੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਕੰਟੈਸਟ ਕੀਤਾ ਸੀ, ਮਹਿਜ ਉਹਨਾਂ ਨੂੰ ਚਾਰ ਪੁਆਇੰਟ ਅੱਠ ਛੇ ਵੋਟਾਂ ਹਾਸਲ ਹੋਈਆਂ ਤੇ ਬੀਜੇਪੀ ਨੂੰ ਜਿਹੜੇ ਨਵਰੀਤ ਹੁੰਦਲ ਸੀਗੇ, ਉਹਨਾਂ ਨੂੰ ਪੁਆਇੰਟ ਨੌਂ ਜ਼ੀਰੋ ਪਰਸੈਂਟ ਮਹਿਜ ਵੋਟ ਉਸ ਤਰਨਤਾਰਨ ਸੀਟ ਦੇ ਉੱਤੇ ਦੋ ਹਜ਼ਾਰ ਬਾਈ ਦੀਆਂ ਆਮ ਚੋਣਾਂ ਦੌਰਾਨ ਹੋਈ ਸੀ। ਸੇ ਤੇ ਹੁਣ ਜਦੋਂ ਆਪਾਂ ਗੱਲ ਕਰੀਏ ਮੌਜੂਦਾ ਮੌਜੂਦਾ ਦੇ ਵਿੱਚ ਹਰਮੀਤ ਸਿੰਘ ਸੰਧੂ, ਜਿਹੜੇ ਆਮ ਆਦਮੀ ਪਾਰਟੀ ਦੇ ਆਪਣੇ ਕੈਂਡੀਡੇਟ ਨਹੀਂ ਸੀ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਲਿਆ ਔਰ ਉਹਨਾਂ ਨੂੰ ਵੋਟਾਂ ਪਈਆਂ ਮਹਿਜ ਪੈਂਤੀ ਪੁਆਇੰਟ ਪੰਜ ਛੇ ਪਰਸੈਂਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਪਈਆਂ ਸਤਾਈ ਪੁਆਇੰਟ ਤਿੰਨ ਇੱਕ ਪਰਸੈਂਟ ਤੇ ਵਾਰਸ ਪੰਜਾਬ ਦੇ ਪੁਨਰ ਸੁਰਜੀਤੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਗਰਮ ਖਿਆਲੀ ਪੰਥਕ ਧਿਰਾਂ, ਗਿਆਨੀ ਹਰਪ੍ਰੀਤ ਸਿੰਘ, ਫਲਾਣਾ ਢਿਮਕਾ, ਇਹ ਸਾਰਿਆਂ ਨੂੰ ਜੇ ਜੋੜ ਕੇ ਦੇਖੀਏ, ਇਹਨੂੰ ਸਾਰਿਆਂ ਨੂੰ ਵੋਟ ਪਈ ਹੈ ਪੰਦਰਾਂ ਪੁਆਇੰਟ ਪੰਜ ਅੱਠ ਪਰਸੈਂਟ ਔਰ ਕਾਂਗਰਸ ਦੇ ਕਰਨਵੀਰ ਬੁਰਜ ਨੂੰ ਚੌਦਾਂ ਪੁਆਇੰਟ ਇੱਕ ਛੇ ਪਰਸੈਂਟ ਤੇ ਬੀਜੇਪੀ ਦੇ ਹਰਜੀਤ ਸੰਧੂ ਨੂੰ ਚਾਰ ਪੁਆਇੰਟ ਪੰਜ ਜ਼ੀਰੋ। ਹੁਣ ਜੇ ਆਪਾਂ ਇਹਨਾਂ ਪਾਰਟੀਆਂ ਦਾ, ਜਿਹੜੀਆਂ ਮੁੱਖ ਧਿਰਾਂ ਨੇ ਸਿਆਸਤ ਦੀਆਂ ਪੰਜਾਬ ਦੇ ਵਿੱਚ, ਉਹਨਾਂ ਦਾ ਵੋਟ ਐਨਾਲਿਸਿਸ ਕਰੀਏ ਤਾਂ ਕਿਹਨੇ ਖੱਟਿਆ ਪਿਛਲੇ ਦਿਨਾਂ ਦੌਰਾਨ ਤੇ ਕਿਹਨੇ ਗਵਾਇਆ, ਇਸ ਗੱਲ ਦੇ ਉੱਤੇ ਚਰਚਾ ਕਰਨੀ ਹੈ। ਇਸ ਦੇ ਵਿੱਚ ਜੇ ਆਪਾਂ ਆਮ ਆਦਮੀ ਪਾਰਟੀ ਨੂੰ ਦੇਖੀਏ ਤਾਂ ਆਮ ਆਦਮੀ ਪਾਰਟੀ ਨੇ ਜਦੋਂ ਚੱਬੇਵਾਲ ਦੀ ਬਾਈ ਇਲੈਕਸ਼ਨ ਹੋਈ, ਜਿਮਨੀ ਚੋਣ ਹੋਈ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਇਕਸਠ ਪੁਆਇੰਟ ਚਾਰ ਇੱਕ ਪਰਸੈਂਟ ਜਿਹੜੇ ਵੋਟ ਹਾਸਲ ਕੀਤੇ ਔਰ ਉਸ ਤੋਂ ਬਾਅਦ ਜਦੋਂ ਜਲੰਧਰ ਦੇ ਵਿੱਚ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਅਠਵੰਜਾ ਪੁਆਇੰਟ ਅੱਠ ਦੋ ਪਰਸੈਂਟ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਇਸ ਤੋਂ ਬਾਅਦ ਗਿੱਦੜਬਾਹਾ ਦੀ ਇਲੈਕਸ਼ਨ ਹੋਈ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ ਵਿੱਚ ਬਵੰਜਾ ਪੁਆਇੰਟ ਪੰਜ ਜ਼ੀਰੋ ਪਰਸੈਂਟ ਵੋਟਾਂ ਆਮ ਆਦਮੀ ਪਾਰਟੀ ਨੂੰ ਹਾਸਲ ਹੋਈਆਂ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਇਹ ਵੀ ਨਵੰਬਰ ਦੋ ਹਜ਼ਾਰ ਚੌਵੀ ਚ ਵੋਟਾਂ ਪਈਆਂ ਤੇ ਬਾਈ ਇਲੈਕਸ਼ਨ ਹੋਈ, ਉਹਦੇ ਵਿੱਚ ਅਠਤਾਲੀ ਪੁਆਇੰਟ ਜ਼ੀਰੋ ਇੱਕ ਪਰਸੈਂਟ ਜਿਹੜੀ ਵੋਟ ਹਾਸਲ ਹੋਈ। ਹੁਣ ਜਦੋਂ ਇਹਨਾਂ ਨੂੰ ਲੁਧਿਆਣਾ ਵੈਸਟ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਲੜੀ ਤੇ ਸਰਕਾਰ ਇਹਨਾਂ ਦੀ ਸੀ, ਬਾਈ ਇਲੈਕਸ਼ਨ ਹੋਈ ਤੇ ਉੱਥੇ ਉਨਤਾਲੀ ਪੁਆਇੰਟ ਤਿੰਨ ਛੇ ਪਰਸੈਂਟ ਵੋਟ ਪੋਲ ਹੋਈ, ਆਮ ਆਦਮੀ ਪਾਰਟੀ ਦੇ ਹਿੱਸੇ ਆਈ, ਜਿਹੜੀ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਹੈ। ਹੁਣ ਜੇ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਜਿਉਂ-ਜਿਉਂ ਸੱਤਾ ਹੰਢਾਉਂਦੀ ਗਈ ਆਮ ਆਦਮੀ ਪਾਰਟੀ, ਜਿਉਂ-ਜਿਉਂ ਸੱਤਾ ਦਾ ਸਮਾਂ ਲੰਘਦਾ ਗਿਆ, ਜਿਉਂ-ਜਿਉਂ ਇਹਨਾਂ ਵੱਲੋਂ ਪੰਜਾਬ ਦੇ ਵਿੱਚ ਕੰਮ ਕਰਦੇ ਗਏ, ਤਿਉਂ-ਤਿਉਂ ਇਹਨਾਂ ਦਾ ਜਿਹੜਾ ਵੋਟ ਪਰਸੈਂਟੇਜ ਘਟਦਾ ਗਿਆ। ਹੁਣ ਅੱਜ ਜੇ ਆਪਾਂ ਤਰਨਤਾਰਨ ਦੀ ਗੱਲ ਕਰੀਏ ਤਾਂ ਇਹ ਸਾਰੇ ਜਿੱਥੇ ਇਕਾਹਠ ਪੁਆਇੰਟ ਇਕਤਾਲੀ ਪਰਸੈਂਟ ਤੋਂ ਸ਼ੁਰੂ ਹੋ ਕੇ ਵੋਟ ਅੱਜ ਚਾਰ ਪੌਣੇ ਚਾਰ ਸਾਲ ਦੀ ਪਰਫਾਰਮੈਂਸ ਤੋਂ ਬਾਅਦ ਸਰਕਾਰ ਦੀ ਵੋਟਾਂ ਮਹਿਜ ਪੈਂਦੀਆਂ ਉਹਨਾਂ ਨੂੰ ਛੱਤੀ ਪੁਆਇੰਟ ਦੋ ਤਿੰਨ ਪਰਸੈਂਟ। It means ਜੇ ਆਪਾਂ ਇਸ ਗੱਲ ਦਾ ਚਰਚਾ ਕਰੀਏ, ਇਸ ਗੱਲ ਨੂੰ ਐਨਾਲਿਸਿਸ ਕਰੀਏ, ਤਾਂ ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਗ੍ਰਾਫ ਹੈ ਆਮ ਆਦਮੀ ਪਾਰਟੀ ਦਾ, ਉਹ ਚੱਬੇਵਾਲ ਦੀ ਬਾਈ ਇਲੈਕਸ਼ਨ ਤੋਂ ਇਕਾਹਠ ਪੁਆਇੰਟ ਇਕਤਾਲੀ ਤੋਂ ਸ਼ੁਰੂ ਹੋ ਕੇ ਅੱਜ ਤਰਨਤਾਰਨ ਦੀ ਸੀਟ ਦੇ ਉੱਤੇ ਛੱਤੀ ਪੁਆਇੰਟ ਦੋ ਤਿੰਨ ਪਰਸੈਂਟ ਇਹਨਾਂ ਦਾ ਜਿਹੜਾ ਰਹਿ ਗਿਆ, ਜਦ ਕਿ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਆਮ ਚੋਣਾਂ 'ਚ ਚਾਲੀ ਪੁਆਇੰਟ ਪੰਤਾਲੀ ਪਰਸੈਂਟ ਇਹਨਾਂ ਨੂੰ ਵੋਟ ਹਾਸਲ ਹੁੰਦੀ। ਅੱਜ ਚਾਰ ਸਾਲ ਦੀ ਸਰਕਾਰ ਸੱਤਾ ਦੇਣ ਤੋਂ ਬਾਅਦ, ਰਾਜ ਕਰਨ ਤੋਂ ਬਾਅਦ, ਸਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਨ ਤੋਂ ਬਾਅਦ ਇਹਨਾਂ ਨੂੰ ਵੋਟ ਮਹਿਜ ਪੈਂਦੀ ਹੈ ਛੱਤੀ ਪੁਆਇੰਟ ਦੋ ਤਿੰਨ ਪਰਸੈਂਟ। ਹੁਣ ਜੇ ਆਪਾਂ ਕਰੀਏ ਗੱਲ ਬੀਜੇਪੀ ਦੀ, ਬੀਜੇਪੀ ਵੀ ਬਹੁਤ ਆਪਣੇ ਜਿਹੜੇ ਦਮਗਜੇ ਮਾਰਦੀ ਹੈ, ਇਸ ਗੱਲ ਦਾ ਐਲਾਨ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾਉਣੀ ਹੈ। ਇਹਨਾਂ ਦੇ ਬਹੁਤ ਸਾਰੇ ਸੀਨੀਅਰ ਲੀਡਰ, ਚਾਹੇ ਰਵਨੀਤ ਬਿੱਟੂ ਹੋਣ, ਚਾਹੇ ਉਹ ਅਸ਼ਵਨੀ ਸ਼ਰਮਾ ਹੋਣ, ਚਾਹੇ ਕੋਈ ਹੋਰ ਹੋਵੇ, ਉਹ ਸਾਰੇ ਇਸ ਗੱਲ ਦਾ ਖੁੱਲ੍ਹੇਆਮ ਐਲਾਨ ਕਰਦੇ ਆ ਪਬਲਿਕਲੀ ਕਿ ਬੀਜੇਪੀ ਬਹੁਤ ਜ਼ਿਆਦਾ ਸਮਰੱਥਾ ਦੇ ਵਿੱਚ, ਤਾਕਤ ਦੇ ਵਿੱਚ ਹੈ ਔਰ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਹੈਗੀਆਂ, ਆਮ ਚੋਣਾਂ, ਉਹਦੇ ਵਿੱਚ ਬੀਜੇਪੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ, ਕਿਉਂਕਿ ਬੀਜੇਪੀ ਨੇ ਬਹੁਤ ਵਧੀਆ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸ਼ਾਸਨ ਦਿੱਤਾ। ਸੋ ਦੋ ਡਬਲ ਇੰਜਨ ਦੀ ਸਰਕਾਰ ਅਸੀਂ ਪੰਜਾਬ 'ਚ ਲੈ ਕੇ ਆਵਾਂਗੇ ਤੇ ਸਾਨੂੰ ਕਿਸੇ ਪਾਰਟੀ ਦੇ ਸਹਿਯੋਗ ਦੀ, ਅਲਾਇੰਸ ਦੀ ਲੋੜ ਨਹੀਂ ਹੈ। ਜਦ ਕਿ ਆਪਾਂ ਜਾਣਦੇ ਹਾਂ ਕਿ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੀਜੇਪੀ ਨੇ ਅਲਾਇੰਸ ਕਰਕੇ ਸੱਤਾ ਦਾ ਸੁੱਖ ਭੋਗਿਆ। ਹੁਣ ਬੀਜੇਪੀ ਦੀ ਜੇ ਆਪਾਂ ਗੱਲ ਕਰੀਏ ਤਾਂ ਬੀਜੇਪੀ ਨੇ ਕੀ ਕੀਤਾ ਕਿ ਇਹਨਾਂ ਨੂੰ ਲੁਧਿਆਣਾ ਵੈਸਟ ਦੇ ਵਿੱਚ ਜੂਨ ਦੋ ਹਜ਼ਾਰ ਪੱਚੀ 'ਚ ਜਿਹੜੀ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਵੋਟਾਂ ਪੈਂਦੀਆਂ ਨੇ ਬਾਈ ਪੁਆਇੰਟ ਪੰਜ ਚਾਰ ਪਰਸੈਂਟ ਔਰ ਜੁਲਾਈ ਚੌਵੀ ਦੇ ਵਿੱਚ ਇਹਨਾਂ ਨੂੰ ਵੋਟਾਂ ਪਈਆਂ ਸੀ ਜਲੰਧਰ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਉੱਨੀ ਪੁਆਇੰਟ ਜ਼ੀਰੋ ਅੱਠ। ਇਹ ਸ਼ਹਿਰੀ ਖੇਤਰ ਹੈ ਮੈਕਸੀਮਮ ਜਿੱਥੇ ਇਹਨਾਂ ਦੀਆਂ ਵੋਟ ਪਰਸੈਂਟੇਜ ਦੀ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ। ਔਰ ਨਵੰਬਰ ਚੌਵੀ ਦੇ ਵਿੱਚ ਬਰਨਾਲਾ ਬਾਈ ਇਲੈਕਸ਼ਨ ਹੁੰਦੀ ਹੈ, ਜਿੱਥੋਂ ਮੀਤ ਹੇਰ, ਜਿਹੜੇ ਮੀਤ ਹੇਰ ਉੱਥੋਂ ਬਣ ਜਾਂਦੇ ਨੇ ਮੈਂਬਰ ਪਾਰਲੀਮੈਂਟ, ਤੇ ਉਹਨਾਂ ਦੀ ਬਾਈ ਇਲੈਕਸ਼ਨ ਹੁੰਦੀ ਹੈ ਤੇ ਉੱਥੇ ਹੁੰਦੀਆਂ ਇਹਨਾਂ ਨੂੰ ਮਹਿਜ ਮਿਲਦੀਆਂ ਅਠਾਰਾਂ ਪੁਆਇੰਟ ਜ਼ੀਰੋ ਛੇ। ਮੇਰੇ ਕਹਿਣ ਦਾ ਮਕਸਦ, ਬੀਜੇਪੀ ਦਾ ਗ੍ਰਾਫ ਵੀ ਦਿਨੋਂ ਦਿਨ ਵਧਣ ਦੀ ਬਜਾਏ ਥੱਲੇ ਨੂੰ ਆ ਰਿਹਾ, ਘਟ ਰਿਹਾ। ਸੋ ਅੱਜ ਜੇ ਆਪਾਂ ਤਰਨਤਾਰਨ ਦੀ ਗੱਲ ਕਰੀਏ ਤਾਂ ਤਰਨਤਾਰਨ ਦੇ ਵਿੱਚ ਜਿਹੜੀ ਹੁਣੇ ਆਪਾਂ ਗਿਆਰਾਂ ਨਵੰਬਰ ਨੂੰ ਚੋਣ ਹੋਈ ਹੈ, ਉਹਦੇ ਵਿੱਚ ਮਹਿਜ ਪੰਜ ਪੁਆਇੰਟ ਤਿੰਨ ਜ਼ੀਰੋ ਪਰਸੈਂਟ ਵੋਟ ਬੀਜੇਪੀ ਦੇ ਹੱਕ ਦੇ ਵਿੱਚ ਪੋਲ ਹੋਈ ਹੈ, ਜਿਹੜੀ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਔਰ ਸਾਨੂੰ ਕਿਸੇ ਨਾਲ ਅਲਾਇੰਸ ਦੀ ਲੋੜ ਨਹੀਂ ਔਰ ਅਸੀਂ ਸਰਵਾਈਵ ਕਰਾਂਗੇ, ਕਰ ਰਹੇ ਹੈ ਔਰ ਅਸੀਂ ਪਾਰਟੀ ਸਾਡੀ ਬਹੁਤ ਸਟਰੈਂਥਨ ਹੋ ਗਈ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕ ਸਾਨੂੰ ਮਨਾਂ ਮੂੰਹੀਂ ਪਿਆਰ ਕਰਦੇ ਆ। ਹੁਣ ਆਪਾਂ ਗੱਲ ਕਰਦੇ ਆ ਉਸ ਪਾਰਟੀ ਦੀ ਜਿਹੜੀ ਪਾਰਟੀ ਦੇ ਮਗਰ ਸਾਰੇ ਹੱਥ ਧੋ ਕੇ ਪਏ ਸੀ, ਚਾਹੇ ਉਹ ਸਿਆਸੀ ਲੀਡਰ ਹੋਣ, ਚਾਹੇ ਸਿਆਸੀ ਪਾਰਟੀਆਂ ਹੋਣ, ਚਾਹੇ ਉਹ ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ, ਹਰ ਤਰ੍ਹਾਂ ਦਾ ਹਰਬਾ ਬਰਬਾ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਕੱਲੇ ਸੀ ਜਿਨ੍ਹਾਂ ਨੇ ਪਿਛਲੇ ਦੋ ਮਹੀਨੇ ਤੋਂ ਪੂਰੀ ਜਿਹੜੀ ਉੱਥੋਂ ਦੀ ਇਲੈਕਸ਼ਨ ਕੰਪੇਨ ਨੂੰ ਆਪਣੇ ਹੱਥ ਦੇ ਵਿੱਚ ਲੈ ਕੇ ਚਲਾਇਆ ਤੇ ਇਹ ਪੰਜਾਬ ਦੇ ਲੋਕਾਂ ਨੂੰ, ਸਿਆਸਤ ਦੀ ਸਿਆਸੀ ਪੰਡਤਾਂ ਨੂੰ ਦੱਸਤਾ ਕਿ ਪੰਜਾਬ ਦੇ ਵਿੱਚ ਜੇ ਕੋਈ ਖੇਤਰੀ ਪਾਰਟੀ ਦੀ ਹੋਂਦ ਹੈ ਜਾਂ ਜੇ ਕੋਈ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਪ੍ਰਤੀਨਿਧਤਾ ਕਰ ਸਕਦਾ ਹੈ ਤਾਂ ਉਹ ਮਹਿਜ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਸੋ ਜੇ ਹੁਣ ਆਪਾਂ ਸ਼੍ਰੋਮਣੀ ਗੱਲ ਅਕਾਲੀ ਦਲ ਦੀ ਜੇ ਗੱਲ ਕਰੀਏ ਵੋਟ ਪਰਸੈਂਟੇਜ ਦੀ, ਹੁਣ ਦੇਖੋ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਸੰਗਰੂਰ ਲੋਕ ਸਭਾ ਦੀ, ਉਹਦੇ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੋਟਾਂ ਪੈਂਦੀਆਂ ਨੇ ਮਹਿਜ ਛੇ ਪੁਆਇੰਟ ਚੌਵੀ, ਕਿਉਂਕਿ ਇਹਨਾਂ ਦਾ ਅਲਾਇੰਸ ਬੀਜੇਪੀ ਦੇ ਨਾਲ ਨਹੀਂ ਸੀ। ਸੰਗਰੂਰ ਦੇ ਵਿੱਚ ਰੂਰਲ ਏਰੀਆ ਵੀ ਹੈ ਔਰ ਉੱਥੇ ਜਿਹੜਾ ਅਰਬਨ ਵੀ ਹੈ। ਉਹਦੇ ਵਿੱਚ ਮਹਿਜ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵੋਟਾਂ ਹੋਈਆਂ ਲੋਕ ਸਭਾ ਦੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਛੇ ਪੁਆਇੰਟ ਦੋ ਚਾਰ ਪਰਸੈਂਟ ਵੋਟਾਂ ਪੋਲ ਹੋਈਆਂ। ਤੇ ਜਦੋਂ ਜਲੰਧਰ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸਾਲ ਬਾਅਦ, ਬਾਈ ਤੋਂ ਦੋ ਸਾਲ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਜਲੰਧਰ ਲੋਕ ਸਭਾ ਦੀ ਸੀਟ ਆਉਂਦੀ ਹੈ, ਇਲੈਕਸ਼ਨ ਆਉਂਦੀ ਹੈ, ਤੇ ਉਹਦੇ ਵਿੱਚ ਅਕਾਲੀ ਦਲ ਵੋਟਾਂ ਦੀ ਪਰਸੈਂਟੇਜ ਵਧਾ ਕੇ ਸਤਾਰਾਂ ਪੁਆਇੰਟ ਅੱਠ ਪੰਜ, ਜੇ ਮੋਟੇ ਤੌਰ ਤੇ ਕਿਹਾ ਜਾਵੇ ਕਿ ਅਠਾਰਾਂ ਪਰਸੈਂਟ ਵੋਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪੋਲ ਹੁੰਦੀ ਹੈ ਜਲੰਧਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਚੌਵੀ ਚ। ਤੇ ਹੁਣ ਜੇ ਆਪਾਂ ਮੌਜੂਦਾ ਇਸ ਤਰਨਤਾਰਨ ਦੀ ਸੀਟ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਕੱਲਿਆਂ ਨੇ ਸਾਰੀਆਂ ਸ਼ਕਤੀਆਂ, ਸਾਰੀਆਂ ਤਾਕਤਾਂ ਦਾ ਮੁਕਾਬਲਾ ਕਰਦਿਆਂ ਜਿਹੜੀ ਆਪਣੀ ਵੋਟ ਪਰਸੈਂਟੇਜ ਵਧਾ ਕੇ ਪੱਚੀ ਪੁਆਇੰਟ ਛਿਆਨਵੇਂ, ਛਿਆਨਵੇਂ ਮੀਨਸ ਕਿ ਛੱਬੀ ਪਰਸੈਂਟ ਵੋਟ ਜਿਹੜੀ ਉਹ ਹਾਸਲ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਸੋ ਇੱਥੇ ਇਹ ਸਾਰਾ ਵੋਟ ਐਨਾਲਿਸਿਸ ਜਿਹੜੀ ਪਰਸੈਂਟੇਜ ਐਨਾਲਿਸਿਸ ਕਰਨ ਤੋਂ ਬਾਅਦ ਇਹ ਗੱਲ ਜਿਹੜੀ ਦਾਅਵੇ ਨਾਲ ਕਹੀ ਜਾ ਸਕਦੀ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੇ ਕਿਸੇ ਦੀ ਹੋਂਦ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਮਹਿਜ ਖੇਤਰੀ ਪਾਰਟੀ ਦੀ ਜਿਹੜੀ ਪ੍ਰਤੀਨਿਧਤਾ ਕਰਦੇ ਆ, ਉਹਨਾਂ ਦਾ ਵਜੂਦ ਹੈ, ਲੋਕਾਂ ਦੇ ਵਿੱਚ ਉਹਨਾਂ ਦਾ ਪਿਆਰ ਹੈ, ਮਾਣ ਹੈ, ਸਨਮਾਨ ਹੈ। ਔਰ ਜੇ ਦੇਖਿਆ ਜਾਵੇ ਇਹ ਜਿਹੜੀ ਤਰਨਤਾਰਨ ਦੀ ਸੀਟ ਸੀ ਇਹ ਇੱਕ ਪੰਥਕ ਹਲਕਾ ਸੀ ਤੇ ਪੰਥਕ ਹਲਕੇ ਵਾਲਿਆਂ ਨੇ ਜਿਹੜੇ ਆਪਣੇ ਆਪ ਨੂੰ ਪੰਥਕ ਦੇ ਪੰਥ ਦੇ ਅਲੰਬਰਦਾਰ ਕਹਾਉਂਦੇ ਆ, ਉਹ ਵੀ ਇਸ ਮੁਕਾਬਲੇ ਦੇ ਵਿੱਚ ਸੀ ਤੇ ਉਹ ਵੀ ਤੀਸਰੇ ਨੰਬਰ ਤੇ ਪਹੁੰਚੇ ਆ। ਸੋ ਉਹਨਾਂ ਨੂੰ ਵੀ ਜੇ ਕਾਟ ਕੀਤੀ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦੀ ਕਾਟ ਕੀਤੀ ਹੈ। ਔਰ ਇੱਥੇ ਇਸ ਗੱਲ ਦਾ ਜ਼ਿਕਰ ਵੀ ਕਰਨਾ ਬਣਦਾ ਹੈ ਹੁਣ ਕਿ ਆਮ ਆਦਮੀ ਦੀ ਪਾਰਟੀ ਦੀ ਜਿੱਤ ਕਿਉਂ ਹੋਈ, ਕਿਸ ਤਰ੍ਹਾਂ ਹੋਈ, ਕਿਉਂ ਹੋਈ, ਉਹਦੇ ਪਿੱਛੇ ਕਾਰਨ ਕੀ ਸੀ? ਉਹਦੇ ਪਿੱਛੇ ਕਾਰਨ ਇਹ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦਾ ਖੁੱਲ੍ਹੇਆਮ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇੱਕ ਕੰਪਲੇਂਟ ਕਰਕੇ ਬੇਨਤੀ ਕੀਤੀ ਕਿ ਜਿਹੜੀ ਇੱਥੇ ਦੇ ਪੁਲਿਸ ਆਈਪੀਐਸ ਅਧਿਕਾਰੀ ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਤਰਨਤਾਰਨ ਦੇ ਐਸਐਸਪੀ, ਉਹ ਇੱਕ ਸਰਕਾਰੀ ਅਧਿਕਾਰੀ ਨਹੀਂ ਬਲਕਿ ਇੱਕ ਕਾਂਗ ਆਮ ਆਦਮੀ ਪਾਰਟੀ ਦੇ ਵਲੰਟੀਅਰ ਬਣ ਕੇ ਉੱਥੇ ਕੰਮ ਕਰ ਰਹੇ ਹੈ। ਸੋ ਉਹਨਾਂ ਦੀ ਕੰਪਲੇਂਟ ਨੂੰ ਜਿਹੜਾ ਸਰਟੀਫਾਈ ਕਰਦੇ ਹਾਂ ਡੀਜੀਪੀ ਪੰਜਾਬ, ਉਹਨਾਂ ਨੇ ਜਿਹੜਾ ਉਹਦੇ ਉੱਤੇ ਐਕਸ਼ਨ ਲੈਂਦਿਆਂ ਉਹਨਾਂ ਨੂੰ ਜਿਹੜਾ ਸਸਪੈਂਡ ਕੀਤਾ, ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ। ਸੋ ਇਸ ਦੇ ਨਾਲ ਨਾਲ ਬਹੁਤ ਸਾਰੇ ਸਰਪੰਚ, ਬਹੁਤ ਸਾਰੇ ਐਮਸੀ, ਬਹੁਤ ਸਾਰੇ ਸੀਨੀਅਰ ਲੀਡਰ ਆਮ ਆਦਮੀ ਪਾਰਟੀ ਦੇ ਪਾਰਟੀ ਨੇ ਉਹਨਾਂ ਨੂੰ ਜਿਹੜਾ ਉਹਨਾਂ ਤੇ ਝੂਠੇ ਪਰਚੇ ਪਾ ਕੇ ਜਿਹੜਾ ਉੱਥੇ ਦੋ ਡੀਐਸਪੀ ਵੀ ਲਾਏ ਸੀ ਆਮ ਆਦਮੀ ਪਾਰਟੀ ਨੇ ਕਿ ਉਹ ਕਿਵੇਂ ਜਿਹੜਾ ਵੋਟਰਾਂ ਨੂੰ ਪ੍ਰਭਾਵਿਤ ਕਰਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਪਵਾ ਸਕਣ। ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਵੀ ਬਦਲਾ ਦਿੱਤਾ ਗਿਆ ਭਾਵੇਂ, ਪਰ ਫਿਰ ਵੀ ਪੁਲਿਸ ਨੇ ਉੱਥੇ ਜਿਹੜਾ ਐਸਾ ਮਤਲਬ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਗੁੰਡਾਗਰਦੀ ਕਰਨ ਦਾ ਜਿਹੜਾ ਖੁੱਲਾ ਨੰਗਾ ਨਾਚ ਨੱਚਿਆ, ਉਹਦੇ ਵਿੱਚ ਬੁੱਚੜ ਕਲਾਂ ਬੁੱਚੜ ਕਲਾਂ ਦੇ ਸਰਪੰਚ ਨੂੰ ਵੀ ਨਾਜਾਇਜ਼ ਗ੍ਰਿਫਤਾਰ ਕਰ ਲਿਆ। ਹੁਣ ਦੇਖੋ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹ ਪੂਰੇ ਦਾ ਪੂਰਾ ਪਿੰਡ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਦੇ ਉੱਤੇ ਆ ਕੇ ਖੜ ਗਿਆ, ਕਿਉਂਕਿ ਧੱਕੇਸ਼ਾਹੀ ਦੇ ਵਿਰੁੱਧ ਲੋਕ ਨਿੱਤਰਦੇ ਨੇ। ਸੋ ਉਹਨਾਂ ਦੇ ਐਮਸੀਆਂ ਦੇ ਉੱਤੇ ਪਰਚੇ ਕੀਤੇ ਗਏ, ਉਹਨਾਂ ਦੇ ਲੀਡਰਾਂ ਦੇ ਉੱਤੇ ਪਰਚੇ ਕੀਤੇ ਗਏ, ਉਹਨਾਂ ਦੇ ਸਰਪੰਚਾਂ ਦੇ ਉੱਤੇ ਪਰਚੇ ਕੀਤੇ ਗਏ। ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਬੇਟੀ ਜਿਹੜੇ ਕੰਚਨਪ੍ਰੀਤ ਕੌਰ ਇਸ ਗੱਲ ਦਾ ਖੁੱਲ੍ਹੇਆਮ ਐਲਾਨ ਕਰਦੇ ਕਰਦੇ ਰਹੇ ਆ ਕਿ ਉਹਨਾਂ ਦੇ ਉੱਤੇ ਵੀ ਪਰਚਾ ਕਰ ਦਿੱਤਾ ਗਿਆ ਔਰ ਉਹਨਾਂ ਦੇ ਵਰਕਰਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਈਵਨ ਕਿ ਵੋਟਾਂ ਵਾਲੇ ਦਿਨ ਵੀ ਪੰਜਾਬ ਪੁਲਿਸ ਨੇ ਉਹਨਾਂ ਦੇ ਪੋਲਿੰਗ ਬੂਥਾਂ ਦੇ ਉੱਤੇ ਪੋਲਿੰਗ ਬੂਥਾਂ ਨੂੰ ਕੈਪਚਰ ਕਰਕੇ ਉਹਨਾਂ ਦੇ ਉੱਥੇ ਜਿਹੜੇ ਪੋਲਿੰਗ ਏਜੰਟ ਸੀਗੇ ਜਾਂ ਉੱਥੇ ਅਮਲਾ ਸੀਗਾ, ਵਰਕਰ ਸੀਗੇ, ਉਹਨਾਂ ਨੂੰ ਭਜਾ ਕੇ ਖੁਦ ਪੰਜਾਬ ਪੁਲਿਸ ਨੇ ਉੱਥੇ ਜਿਹੜੀ ਵੋਟਾਂ ਮਸ਼ੀਨ ਦੇ ਰਾਹੀਂ ਆਪ ਪਾਈਆਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਹੁਣ ਸਾਰਾ ਪੰਜਾਬ ਦੇ ਸਾਰੇ ਡਿਪਾਰਟਮੈਂਟ, ਸਾਰੇ ਮੁਲਾਜ਼ਮ ਜਿਹੜੇ ਉਹ ਤਰਨਤਾਰਨ ਦੇ ਵਿੱਚ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਸਰਕਾਰ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ ਕਿ ਬਈ ਇਹ ਆਮ ਆਦਮੀ ਪਾਰਟੀ ਲੋਕਾਂ ਦੇ ਪੱਖੀ ਨਹੀਂ ਹੈਗੀ, ਇਹ ਪੰਜਾਬ ਵਿਰੋਧੀ ਹੈ, ਲੋਕ ਵਿਰੋਧੀ ਹੈ, ਮੁਲਾਜ਼ਮ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ। ਤੇ ਜਦੋਂ ਅਜਿਹਾ ਆਲਮ ਹੋਵੇ ਫਿਰ ਇਹੋ ਜਿਹੇ ਆਲਮ ਦੇ ਵਿੱਚ ਜਿਹੜਾ ਜਿੱਤ ਜਾਣਾ ਇਹ ਜਿਹੜਾ ਸਵਾਲ ਵੱਡੇ ਖੜੇ ਕਰਦਾ। ਸੋ ਇਹਦੇ ਪਿੱਛੇ ਸਿੱਧਾ ਸਿੱਧਾ ਅਸਰ ਇਹ ਹੈ, ਮਤਲਬ ਇਹ ਨਿਕਲਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਆਮ ਆਦਮੀ ਪਾਰਟੀ ਨੇ ਲੜ ਕੇ ਜਿੱਤੀ ਨਹੀਂ ਬਲਕਿ ਬਲਕਿ ਲੜ ਕੇ ਖੋਈ ਹੈ, ਇਹ ਜ਼ਬਰਦਸਤੀ ਲੁੱਟੀ ਹੈ। ਤੋਂ ਬਹੁਤ ਸਾਰੇ ਜਿਹੜੇ ਬੀਜੇਪੀ ਦੇ ਲੀਡਰ ਦੇ ਨਾਲ ਗੱਲ ਕਰਨ ਤੋਂ ਵੀ ਉਹਨਾਂ ਨੇ ਵੀ ਜਿਹੜੀ ਹੈ ਗਲੋਰੀਅਸ ਵਿਕਟਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਉਹਦੇ ਬਦਲੇ ਜਿਹੜਾ ਲੁਕਵੇਂ ਢੰਗ ਦੇ ਨਾਲ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਗਲੋਰੀਅਸ ਵਿਕਟਰੀ ਦੀ ਜਿਹੜੀ ਮੁਬਾਰਕਬਾਦ ਦਿੱਤੀ ਹੈ। ਔਰ ਉਹਨਾਂ ਨੇ ਇਸ ਗੱਲ ਦਾ ਖੁੱਲ੍ਹੇਆਮ ਫੋਨ ਦੇ ਉੱਤੇ ਮੇਰੇ ਨਾਲ ਜ਼ਿਕਰ ਕੀਤਾ ਕਿ ਜਿਹੜਾ ਜੇ ਕੋਈ ਪੰਜਾਬ ਦੇ ਵਿੱਚ ਕੋਈ ਲੀਡਰ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੈ, ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਖੜ ਸਕਦਾ ਹੈ ਔਰ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਦਾ ਹੈ ਔਰ ਪੰਜਾਬ ਦੇ ਲਈ ਲੜ ਸਕਦਾ ਹੈ। ਸੋ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ? ਅਗਲੇ ਐਪੀਸੋਡ ਦੇ ਵਿੱਚ ਹੋਰ ਕਿਸੇ ਵਿਸ਼ੇ ਦੇ ਨਾਲ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਪਰ ਜਾਂਦੇ ਜਾਂਦੇ ਮੈਂ ਆਪਣੇ ਸਾਥੀਆਂ ਨੂੰ ਦੱਸ ਦਿਆਂ ਕਿ ਕਿਰਪਾ ਕਰਕੇ lok chetnatv ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਜਿਨ੍ਹਾਂ ਨੇ ਲਾਈਕ ਔਰ ਸ਼ੇਅਰ ਵੀ ਕਰਨਾ। ਜਿਨ੍ਹਾਂ ਨੇ ਨਹੀਂ ਸ਼ੇਅਰ ਕੀਤਾ ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਓ। ਆਪਣੇ ਵਡਮੁੱਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਿਚਾਰ ਜ਼ਰੂਰ ਦਿਆ ਕਰੋ ਤਾਂ ਕਿ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਤੇ ਖਰੇ ਉਤਰਨ ਦਾ ਹਮੇਸ਼ਾ ਲਗਾਤਾਰ ਯਤਨ ਕਰਦੇ ਰਹੀਏ। ਸੋ ਅੱਜ ਤੱਕ ਦੇ ਲਈ ਇੰਨਾ ਹੀ। ਅਗਲੀ ਵਾਰ ਫੇਰ ਕਿਸੇ ਹੋਰ ਐਪੀਸੋਡ ਦੇ ਵਿੱਚ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।